ਹਾਂਜੀ, ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਨਗਰ ਕੌਂਸਲ ਮਾਛੀਵਾੜਾ ਸਾਹਿਬ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ, ਜਿਹੜਾ ਕਿ ਸ਼ਹਿਰ ਦੀਆਂ ਜੋ ਸੜਕਾਂ ਨੇ, ਜਿਨ੍ਹਾਂ ਦੇ ਉੱਤੇ ਰੇਹੜੀ ਫੜੀ ਵਾਲਿਆਂ ਤੇ ਦੁਕਾਨਦਾਰਾਂ ਨੇ ਆਪਣੀ ਦੁਕਾਨ ਤੋਂ ਦਸ ਦਸ ਪੰਦਰਾਂ ਪੰਦਰਾਂ ਫੁੱਟ ਤੱਕ ਅੱਗੇ ਸਮਾਨ ਲਾਇਆ ਹੋਇਆ ਸੀਗਾ, ਉਹਨੂੰ ਚੁਕਾਉਣ ਦਾ ਬਹੁਤ ਵਧੀਆ ਉਪਰਾਲਾ ਕੀਤਾ। ਨਗਰ ਕੌਂਸਲ ਨੇ ਉਪਰਾਲਾ ਤਾਂ ਕੀਤਾ ਕਿਉਂਕਿ ਕਈ ਵਾਰ ਅਖਬਾਰਾਂ ਦੀਆਂ ਸੁਰਖੀਆਂ ਤੇ ਚੈਨਲਾਂ ਦੀਆਂ ਸੁਰਖੀਆਂ ਦੇ ਵਿੱਚ ਇਹ ਗੱਲ ਸੋਸ਼ਲ ਮੀਡੀਆ ਦੇ ਉੱਤੇ ਮਾਛੀਵਾੜਾ ਸਾਹਿਬ ਦੀ ਆਮ ਦੇਖਣ ਨੂੰ ਮਿਲ ਰਹੀ ਸੀ ਕਿ ਨਗਰ ਕੌਂਸਲ ਇਸ ਚੀਜ਼ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ। ਪਰ ਅੱਜ ਉਸ ਅਖਬਾਰਾਂ ਦੀਆਂ ਖਬਰਾਂ ਦਾ ਜਾਂ ਸੋਸ਼ਲ ਮੀਡੀਆ ਦੀਆਂ ਖਬਰਾਂ ਦਾ ਅਸਰ ਨਗਰ ਕੌਂਸਲ ਦੇ ਉੱਤੇ ਹੋਇਆ ਤੇ ਉਹਨਾਂ ਨੇ ਮਾਛੀਵਾੜਾ ਸਾਹਿਬ ਦੀਆਂ ਕਈ ਦੁਕਾਨਾਂਦਾਰਾਂ ਦਾ ਸਮਾਨ ਉਹਨਾਂ ਦੀ ਦੁਕਾਨ ਦੇ ਅੰਦਰ ਕਰਵਾਇਆ। ਉਹਨਾਂ ਦਾ ਕਹਿਣ ਦਾ ਸੀ ਵੀ ਅੱਜ ਗੱਲਬਾਤ ਕਰਦੇ ਹਾਂ ਨਗਰ ਕੌਂਸਲ।
ਉਹ ਕਰ ਪਹਿਲਾਂ ਗਾਹਾਂ ਪਿੱਛੇ ਕਰੋ, ਗਾਹਾਂ ਨੂੰ ਕਰ। ਕੀ ਖਾਣਾ ਉਹਨਾਂ?
ਦੇਖ ਸਕਦੇ ਹੋ ਤੁਸੀਂ ਵੀ ਇਹਨਾਂ ਨੂੰ ਦੇਖ ਕੇ ਕਿਸ ਤਰ੍ਹਾਂ ਜਿਹੜੇ ਨੇ ਦੁਕਾਨਦਾਰ ਨੇ ਆਪਣਾ ਸਮਾਨ ਅੰਦਰ ਕਰ ਰਹੇ ਕਰ ਰਹੇ ਨੇ। ਕਾਫੀ ਹੱਦ ਤੱਕ ਤੁਸੀਂ ਆਹ ਵੀ ਦੇਖ ਸਕਦੇ ਹੋ ਤੁਸੀਂ ਕਾਫੀ ਹੱਦ ਤੱਕ ਕਿਵੇਂ ਸਮਾਨ ਬਾਹਰ ਪਿਆ, ਫਰਸ਼ ਤੋਂ ਬਾਹਰ ਤੱਕ ਐਂਗਲ ਲਾ ਕੇ ਉਹਦੇ ਉੱਤੇ ਸਮਾਨ ਰੱਖਿਆ ਗਿਆ ਤੇ ਹੇਠੋਂ ਐਂਗਲਾਂ ਨੂੰ ਸੰਗਲ ਪਾ ਕੇ ਵੀ ਬੰਨਿਆ ਗਿਆ ਵੀ ਕੋਈ ਚੱਕ ਕੇ ਨਾ ਲੈ ਜਾਵੇ। ਇਹ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਵੀ ਕਿਸ ਤਰ੍ਹਾਂ ਸੜਕ ਤੋਂ ਸੜਕ ਤੋਂ ਕਿੰਨਾ ਬਾਹਰ ਸਮਾਨ ਪਿਆ ਆ। ਦੋ ਦੋ ਤਿੰਨ ਤਿੰਨ ਫੁੱਟ ਸਮਾਨ ਸੜਕ ਤੋਂ ਬਾਹਰ ਪਿਆ, ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦੇਖ ਸਕਦੇ ਹੋ। ਵੀ ਜਿਹੜੇ ਨਗਰ ਕੌਂਸਲ ਦੇ ਜਿਹੜੇ ਕਰਮਚਾਰੀ ਨੇ ਵੀ ਉਹ ਫਿਲਹਾਲ ਤਾਂ ਕਹਿੰਦੇ ਅਸੀਂ ਪਹਿਲੀ ਵਾਰ ਬੇਨਤੀ ਓ ਕਰ ਰਹੇ ਹਾਂ, ਪਿਆਰ ਨਾਲ ਇਹ ਕਹਿ ਰਹੇ ਹਾਂ ਵੀ ਹਾਂਜੀ ਵੀ ਜਿਹੜਾ ਤੁਹਾਡਾ ਸਮਾਨ ਆ ਵੀ ਇਹਨੂੰ ਆਪਣੇ ਨੂੰ ਚੱਕ ਕੇ ਅੰਦਰ ਕਰ ਲਓ ਤੇ ਬਾਅਦ ਵਿੱਚ ਸਾਨੂੰ ਕੋਈ ਜਾਣੀ ਕਿ ਕਾਨੂੰਨੀ ਕਾਰਵਾਈ ਕਰਨੀ ਪੈਣ ਤੇ ਮਜਬੂਰ ਨਾ ਕਰੋ, ਕੋਈ ਠੋਸ ਕਦਮ ਨਾ ਸਾਨੂੰ ਚੱਕਣੇ ਪੈਣ, ਨਗਰ ਕੌਂਸਲ ਵਾਲੇ ਕਹਿੰਦੇ ਨੇ। ਇਹ ਤੁਸੀਂ ਵੀ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਵੀ ਬਾਹਰ ਸਮਾਨ ਪਿਆ ਆ। ਐਂਗਲਾਂ ਨੂੰ ਵੀ ਰੱਖੇ ਹੋਏ ਨੇ, ਐਂਗਲ ਪੱਕੇ ਰੱਖੇ ਹੋਏ ਨੇ ਬਣਾ ਕੇ ਲੋਹੇ ਦੇ, ਜਿਨ੍ਹਾਂ ਦੇ ਉੱਤੇ ਸਮਾਨ ਰੱਖਿਆ ਹੋਇਆ ਆ। ਕਾਫੀ ਹੱਦ ਤੱਕ ਸੜਕ ਤੋਂ ਅੱਗੇ ਤੱਕ ਸਮਾਨ ਪਿਆ ਆ, ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ। ਜਿਹੜਾ ਇਹਨਾਂ ਨੂੰ ਇਹ ਕੰਮ ਦੁਕਾਨਦਾਰਾਂ ਨੂੰ ਪਹਿਲਾਂ ਕਰਨਾ ਚਾਹੀਦਾ, ਇਹ ਹੁਣ ਕਰ ਰਹੇ ਨੇ। ਇਹ ਤਾਂ ਇਹਨਾਂ ਨੂੰ ਆਪ ਵੀ ਖੁਦ ਚਾਹੀਦਾ ਵੀ ਕਿਉਂਕਿ ਜਿਹੜਾ ਆਵਾਜਾਈ ਦੇ ਵਿੱਚ ਜਿਹੜਾ ਵਿਘਨ ਪੈਂਦਾ ਆ ਵੀ ਉਹ ਨਾ ਪਵੇ। ਗੱਲਬਾਤ ਵੀ ਕਰਦੇ ਆ ਉਹਦੇ ਦੁਕਾਨਦਾਰਾਂ ਨਾਲ। ਕੌਂਸਲ ਵਾਲੇ ਐਸੀ ਸਮਾਨ ਪਰੇ ਕਰਾਉਣ ਲਈ ਕੀ ਕਹਿਣਾ ਚਾਹੁੰਦੇ ਹੋ?
ਕੁਝ ਨਹੀਂ ਕਹਿਣਾ ਚਾਹੁੰਦੇ ਜੀ, ਵਧੀਆ ਗੱਲ ਤਾਂ ਸਗੋਂ ਸਾਫ਼ ਸਫਾਈ ਹੋਏ ਤਾਂ ਬਹੁਤ ਵਧੀਆ ਗੱਲ ਹੈ ਜੀ।
ਵਧੀਆ ਗੱਲ ਹੈ ਜੀ। ਫਿਰ ਪਹਿਲਾਂ ਹੀ ਆਪਾਂ ਕਾਹਤੋਂ ਰੱਖਿਆ ਵੀ ਆਪਾਂ ਨੂੰ ਕਹਿਣ ਤੇ
ਉਹ ਪਹਿਲਾਂ ਸਾਰੇ ਹੀ ਹੁੰਦੇ ਜਾਂ ਤਾਂ ਉਹ ਕਦੇ ਪੱਕਾ ਪਰਮਾਨੈਂਟ ਕੰਮ ਕਰਨ, ਦੋ ਕੁ ਦਿਨ ਬਾਅਦ ਆਉਂਦੇ, ਛੇ ਮਹੀਨੇ ਕੋਈ ਪੁੱਛਦਾ ਨਹੀਂ ਇੱਥੇ ਫਿਰ ਮੁੜ ਕੇ। ਜਾਂ ਤਾਂ ਨਹੀਂ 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 ਦੇਖ ਕੇ ਕਿਸੇ ਕਿਸੇ ਨੂੰ ਦੇਖ ਕੇ ਦੀ ਗੱਲ ਨਹੀਂ ਹੈਗੀ।
ਨਹੀਂ ਫਿਰ ਜੇ ਆਪਾਂ ਪਰਾਂ ਕੀਤਾ ਹੋਵੇ ਫਿਰ ਆਪਾਂ ਨੂੰ ਦੇਖ ਕੇ, ਆਪਾਂ ਕਿਸੇ ਨੂੰ ਦੇਖ ਕੇ ਰੱਖਦੇ ਨੇ ਜੀ ਆਪਾਂ ਤਾਂ।
ਹੁਣ ਸਾਰੇ ਦੇਖੋ, ਜੇ ਇੱਕ ਲੱਗਿਆ ਫਿਰ ਤਾਂ ਅਸੀਂ ਮੰਨਦੇ ਹਾਂ। ਤੁਸੀਂ ਦੇਖੋ ਬਾਜ਼ਾਰ ਦੇ ਵਿੱਚ ਇਕੱਲੇ ਇਕੱਲੇ ਹਰੇਕ ਨੇ ਲਾਇਆ ਹੋਇਆ, ਜਾਂ ਤਾਂ ਮੈਂ ਇਕੱਲੇ ਲਾਇਆ ਫਿਰ ਤਾਂ ਹੋਵੇ ਵੀ ਉਹੀ ਹੋ ਹਾਂ ਦੇਖ ਸਹੀ ਕਰਕੇ ਹਾਂ।
ਉਹੀ ਫਿਰ ਦੇਖ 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 ਦਖੀਏ ਕਰਕੇ ਹੋ ਗਿਆ, ਇੱਕ ਦੂਜੇ ਨੂੰ ਦੇਖ ਦਖੀਏ ਕਰਕੇ ਹੋ ਗਿਆ। ਤੇ ਕੀ ਕਹਿਣਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਨੂੰ ਜੀ?
ਉਹ ਅਸੀਂ ਪ੍ਰਸ਼ਾਸਨ ਕਹਿੰਦੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਠੀਕ ਆ, ਦੇਖ ਸਕਦੇ ਹੋ ਤੁਸੀਂ ਵੀ ਜਿਹੜਾ ਸੜਕ ਦੀ ਹਦੂਦ ਤੋਂ ਕਿੰਨਾ ਬਾਹਰ ਤੱਕ ਸਮਾਨ ਪਿਆ ਆ। ਇਹ ਦੇਖ ਸੜਕ ਦੇ ਅੰਦਰ ਤੁਸੀਂ ਦੇਖਦੇ ਵੀ ਜਿੱਥੋਂ ਸੜਕ ਸ਼ੁਰੂ ਹੁੰਦੀ ਉੱਥੇ ਤੱਕ ਸਮਾਨ ਰੱਖਿਆ ਹੋਇਆ ਆ।
ਜਿਵੇਂ ਕਿ ਅੱਜ ਨਗਰ ਕੌਂਸਲ ਵਾਲੇ ਸਾਫ਼ ਸਫਾਈ ਕਰਵਾ ਰਹੇ ਨੇ, ਸੜਕ ਦੀ ਆਵਾਜਾਈ ਦੇ ਵਿੱਚ ਕੋਈ ਵਿਘਨ ਨਾ ਪਵੇ, ਸਮਾਨ ਪਰੇ ਕਰਾ ਰਹੇ ਨੇ। ਆਪਾਂ ਗੱਲਬਾਤ ਵੀ ਕਰਦੇ ਹਾਂ ਜਿਹੜੇ ਦੁਕਾਨਦਾਰ ਵੀਰ ਨੇ ਵੀ ਉਹਨਾਂ ਦੇ ਇਸ ਬਾਰੇ ਕੀ ਕਹਿਣਾ ਵੀ ਜਿਵੇਂ ਕਿ ਸਮਾਨ ਪਿਆ ਆ। ਹਾਂਜੀ ਵੀਰ ਜੀ, ਨਮਸਕਾਰ ਜੀ।
ਨਮਸਕਾਰ ਜੀ।
ਇਹ ਆਪਣੀ ਦੁਕਾਨ ਹੈ ਜੀ?
ਹਾਂਜੀ।
ਵੀਰ ਜੀ, ਕਾਫੀ ਸੜਕ ਤੋਂ ਅੱਗੇ ਤੱਕ ਸਮਾਨ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਬਾਹਰ ਜਿਹੜੇ ਮਤਲਬ ਪੋਲ ਵਗੈਰਾ ਲੱਗੇ ਹੋਏ ਨਾ ਬਿਜਲੀ ਦੇ, ਅਤੇ ਉਹ ਮਤਲਬ ਉੱਥੇ ਕੁ ਤੱਕ ਤਾਂ ਕੋਈ ਐਸੀ ਗੱਲ ਨਹੀਂ ਹੁੰਦੀ, ਉਹ ਤੋਂ ਅੰਦਰ ਹੀ ਹੈਗਾ ਸਮਾਨ ਸਾਰਾ।
ਹਾਂਜੀ। ਮਨਜ਼ੂਰੀ ਮਿਲੀ ਹੈ ਤੁਹਾਨੂੰ ਜੀ?
ਨਹੀਂ, ਮਨਜ਼ੂਰੀ ਤਾਂ ਅਸੀਂ ਕੋਈ ਨਹੀਂ ਲਈ ਹੈਗੀ, ਮਤਲਬ ਕਿ ਉਸ ਤੋਂ ਅੰਦਰ।
ਨਗਰ ਕੌਂਸਲ ਵਾਲੇ ਸਮਾਨ ਪਰੇ ਕਰਾ ਰਹੇ ਨੇ ਜੀ।
ਕੋਈ ਨਹੀਂ, ਚੱਕ ਲੈਂਦੇ।
ਨਹੀਂ, ਉਹ ਤੋਂ ਚੱਕਣ ਤੋਂ ਬਾਅਦ ਚੱਕਣ ਤੋਂ ਬਾਅਦ ਤੁਸੀਂ ਥੋੜ੍ਹੇ ਚਿਰ ਬਾਅਦ ਫੇਰ ਰੱਖ ਦੇਣਾ ਜੀ।
ਨਹੀਂ ਰੱਖਦੇ, ਕੋਈ ਗੱਲ ਨਹੀਂ।
ਅੱਗੇ ਵੀ ਹੁੰਦਾ ਹੀ ਹੈ ਜੀ ਇੱਦਾਂ ਹੀ।
ਨਹੀਂ, ਅੱਗੇ ਕਦੇ ਨਹੀਂ ਹੋਇਆ ਇਸ ਤਰ੍ਹਾਂ, ਨਾ ਕਦੇ ਸਾਡਾ ਕੋਈ ਇੱਥੇ ਚੁਕਾਉਣ ਆਏ ਆ, ਔਰ ਹੁਣ ਥੋੜ੍ਹੀ ਦੇਰ ਤੋਂ ਲਗਾਇਆ ਸੀ ਅਤੇ ਹੁਣ ਚੁਕਾਉਣ ਆਏ ਹਾਂ ਅਤੇ ਕੋਈ ਗੱਲ ਨਹੀਂ, ਚੱਕ।
ਅੱਛਾ ਜੀ। ਕਿਉਂਕਿ ਆਪਾਂ ਦੇਖ ਸਕਦੇ ਹਾਂ ਕਿਉਂਕਿ ਜਿਹੜਾ ਆਵਾਜਾਈ ਦੇ ਵਿੱਚ ਵਿਘਨ ਪੈਂਦਾ ਆ ਤਕਰੀਬਨ, ਜਦੇ ਮੈਂ ਇਹੀ ਨਹੀਂ ਕਹਿੰਦਾ ਵੀ ਇਹ ਬਾਜ਼ਾਰ ਦੇ ਵਿੱਚ ਹੋਰ ਵੀ ਬਹੁਤ ਦੁਕਾਨਾਂ ਨੇ, ਵੀ ਆਵਾਜਾਈ ਦੇ ਵਿੱਚ ਜਿਹੜਾ ਵਿਘਨ ਪੈਂਦਾ ਆ, ਗੱਡੀਆਂ ਲੰਘਾਉਣ ਲੱਗੇ ਕਿਸੇ ਨੇ ਗੱਡੀ ਖੜਾਉਣੀ ਹੋਵੇ ਤੁਹਾਨੂੰ ਸੜਕ 'ਤੇ ਖੜਾਉਣੀ ਪਊਗੀ ਗੱਡੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਹਾਡੀ ਦੁਕਾਨ 'ਤੇ ਵੀ ਜੇ ਕੋਈ ਸਮਾਨ ਲੈਣ ਆਊਗਾ ਤਾਂ ਸੜਕ 'ਤੇ ਗੱਡੀ ਖੜਾਊਗਾ ਨਾ ਜੀ। ਜੇ ਮੂਹਰੋਂ ਠੀਕ ਹੋਵੇ ਤਾਂ ਅਗਲਾ ਤੁਹਾਡੀ ਦੁਕਾਨ ਦੇ ਮੂਹਰੇ ਵੀ ਗੱਡੀ ਖੜਾ ਸਕਦਾ ਆ।
ਸਰ। ਹਾਂਜੀ ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਸਰ, ਬਾਜ਼ਾਰ 'ਚ ਕਾਫੀ ਅੜਿੱਕਾ ਹੈਗਾ ਆ ਅਤੇ ਲੇਕਿਨ ਸਾਡੀ ਦੁਕਾਨਾਂ ਦੇ ਅੱਗੇ ਨਾ ਖੰਭੇ ਹੈਗੇ ਆ ਅਤੇ ਉਹ ਖੰਭਿਆਂ ਤੋਂ ਅੰਦਰ ਅੰਦਰ ਹੀ ਆ ਅਸੀਂ ਮਤਲਬ।
ਹਾਂਜੀ। ਨਹੀਂ, ਜਿਹੜੀ ਮੋਹੀ ਪਹਿਲਾਂ ਵੀ ਗੱਲ ਤੁਹਾਡੀ ਗੱਲ ਉਹੀ ਹੋ ਗਈ ਵੀ ਜਿਹੜੇ ਖੰਭਿਆਂ ਤੋਂ ਅੰਦਰ ਅੰਦਰ ਮਨਜ਼ੂਰੀ ਮਿਲੀ ਸੀ ਤੁਹਾਨੂੰ ਸਮਾਨ ਰੱਖਣ ਦੀ ਕਿ ਨਹੀਂ?
ਨਹੀਂ, ਮਨਜ਼ੂਰੀ ਨਹੀਂ ਹੈਗੀ, ਚਲੋ ਮਤਲਬ ਐਂ ਵੀ ਇੱਥੇ ਅੜਿੱਕਾ ਕੋਈ ਨਹੀਂ ਹੈਗਾ, ਖੰਭੇ ਹੈਗੇ ਆ ਮਤਲਬ, ਅਤੇ ਉਹ ਖੰਭੇ ਤੋਂ ਅੰਦਰ ਅੰਦਰ ਹੀ ਰੱਖਿਆ ਹੋਇਆ ਅਸੀਂ, ਅਤੇ ਕੋਈ ਗੱਲ ਨਹੀਂ, ਜੇ ਕੋਈ ਹੈਗੀ ਆ ਮਤਲਬ ਚੁਕਾ ਰਹੇ ਹਾਂ ਤਾਂ ਕੋਈ ਗੱਲ ਨਹੀਂ, ਕਰ ਲੈਂਦੇ ਹਾਂ ਅਸੀਂ।
ਨਹੀਂ ਹੋਈ। ਓਕੇ, ਦੇਖ ਸਕਦੇ ਹੋ ਤੁਸੀਂ ਜਿਹੜਾ ਕਿ ਸਮਾਨ ਪਿਆ ਆ ਸੜਕ ਤੋਂ ਕਿੰਨੀ ਦੂਰੀ ਦੇ ਉੱਤੇ ਪਿਆ ਆ। ਅੱਜ ਨਗਰ ਕੌਂਸਲ ਵਾਲੇ ਚੱਕ ਰਹੇ ਨੇ, ਪਰ ਤਕਰੀਬਨ ਜੇ ਤੁਸੀਂ ਦੇਖੋ ਸਾਰਾ ਬਾਜ਼ਾਰ, ਮੈਂ ਇੱਕ ਅੱਧੀ ਦੁਕਾਨ ਨਹੀਂ ਕਹੂੰਗਾ, ਇਹ ਸਾਰੇ ਬਾਜ਼ਾਰ ਦਾ ਹੀ ਹਾਲ ਹੈ ਇਹ। ਜੇ ਆਪਾਂ ਮੇਨ ਚੌਂਕ ਤੋਂ ਸ਼ੁਰੂ ਹੋਈਏ, ਪੰਸਾਰੀਆਂ ਵਾਲੇ ਚੌਂਕ ਤੱਕ ਆਈਏ, ਚਰਨ ਕਮਲ ਚੌਂਕ, ਰੋਪੜ ਰੋਡ ਕੀ, ਜਿੰਨੇ ਵੀ ਮਾਛੀਵਾੜੇ ਦੇ ਹਦੂਦ ਦੇ ਅੰਦਰ ਜਿੰਨਾ ਬਾਜ਼ਾਰ ਪੈਂਦਾ ਆ, ਠੀਕ ਆ ਜੀ, ਸਾਰੇ ਬਾਜ਼ਾਰ ਵਾਲਿਆਂ ਨੇ ਜਾਣੀ ਕਿ ਸੜਕ ਦੇ ਉੱਤੇ ਤੱਕ ਸਮਾਨ ਰੱਖਿਆ ਹੋਇਆ ਕਿ ਜਿਸ ਨਾਲ ਆਵਾਜਾਈ ਦੇ ਵਿੱਚ ਬਹੁਤ ਵਿਘਨ ਪੈਂਦਾ ਆ। ਗੱਲਬਾਤ ਵੀ ਕਰਦੇ ਹਾਂ ਵੀਰ ਹੋਣਾ ਨਾਲ, ਜਿਹੜੇ ਦੁਕਾਨ ਦੇ ਮਾਲਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਉਹ ਸਮਾਨ ਆਪਣਾ ਪਿਆ ਸੜਕ ਦੇ ਉੱਤੇ?
ਸੜਕ 'ਤੇ ਤਾਂ ਨਹੀਂ ਹੈਗਾ, ਅੰਦਰ ਹੈ ਜੀ।
ਨਹੀਂ, ਜਿਹੜਾ ਸੜਕ ਦੇ ਉੱਤੇ ਹੀ ਪਿਆ ਜੀ, ਉਹ ਕੀ ਕਹਿ ਸਕਦੇ ਆਪਾਂ?
ਆਹ ਦੇਖੋ ਸਰ, ਉਹ ਬਾਂਦਰ ਹੈ ਜੀ, ਉਹ ਤਾਂ ਉਹ ਤਾਂ ਦੇਖੋ ਪੂਰਾ ਫੁੱਟਪਾਥ ਦੇ ਨਾਲ, ਪੌੜੀਆਂ ਦੇ ਨਾਲੇ ਪਿਆ ਜੀ।
ਨਹੀਂ, ਅਸੀਂ ਉਹ ਵੀਡੀਓ ਬਣਾਈ ਹੈ, ਸਾਡੇ ਕੋਲ ਵੀਡੀਓ ਆ ਮੌਜੂਦਾ। ਤੁਸੀਂ ਪੌੜੀਆਂ ਦੇ ਨਾਲ ਨਹੀਂ ਕਹਿ ਸਕਦੇ, ਜੇ ਪੌੜੀਆਂ ਦੇ ਨਾਲ ਜੇ ਪੌੜੀਆਂ ਦੇ ਨਾਲ ਪਿਆ ਹੋਵੇ ਤਾਂ ਨਗਰ ਕੌਂਸਲ ਦੇ ਅਧਿਕਾਰੀ ਆ ਕੇ ਤੁਹਾਡਾ ਸਮਾਨ ਨਾ ਚੁਕਾਉਣ।
ਹਾਂਜੀ।
ਹੁਣ ਤੁਸੀਂ ਦੇਖ ਸਕਦੇ ਹੋ ਵੀ ਤੁਸੀਂ ਹੁਣ ਆਪ ਤੁਹਾਡੇ ਜਿਹੜੇ ਮੁਲਾਜ਼ਮ ਨੇ ਉਹੀ ਡੱਬੇ ਉਹਨਾਂ ਨੇ ਉਹਨੇ ਚੱਕ ਕੇ ਅੰਦਰ ਕੀਤੇ।
ਇੱਕ ਮਸ਼ੀਨ ਆ, ਲੋਕਾਂ ਦਾ ਸਮਾਨ ਸਾਰਾ ਬਾਹਰ ਪਿਆ ਜੀ, ਉੱਧਰ ਬਾਜ਼ਾਰਾਂ 'ਚ ਦੇਖੋ ਜਾ ਕੇ ਕਿੰਨਾ ਸਮਾਨ ਬਾਹਰ ਆ।
ਨਹੀਂ, ਚਲੋ ਆਪਾਂ ਕਿਸੇ ਨੂੰ ਦੇਖ ਕੇ ਥੋੜ੍ਹਾ ਕਰਨਾ ਜੀ। ਹੁਣ ਜੇ ਕੋਈ ਇੱਕ ਕੋਈ ਜੇ ਜੇ ਕੋਈ ਟ੍ਰੈਫਿਕ ਦੇ ਵਿੱਚ ਇੱਕ ਬੰਦਾ ਵਿਘਨ ਪਾਉਂਦਾ ਤਾਂ ਉਹਨੂੰ ਦੇਖ ਕੇ ਆਪਾਂ ਵੀ ਵਿਘਨ ਪਾਵਾਂਗੇ।
ਨਹੀਂ ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਹੈਗੀ, ਮਤਲਬ ਇਹ ਸਾਰਿਆਂ ਨਾਲ ਹੀ ਹੁੰਦਾ ਵਾ ਅਤੇ ਪਰ ਐਵੇਂ ਇੱਕ ਅੱਧਾ ਡੱਬਾ ਤਾਂ ਹੁਣ ਬਾਹਰ ਰੱਖਿਆ ਹੋਇਆ ਵਾ, ਉਹ ਵੀ ਹੁਣ ਰੱਖਿਆ ਉਹਨੇ, ਮਾਲ ਆਇਆ ਸੀਗਾ, ਚੱਕ ਕੇ ਰੱਖਣਾ ਸੀਗਾ।
ਇਹ ਹੁਣ ਕਿਤੇ ਐਂ ਤਾਂ ਨਹੀਂ ਵੀ ਨਗਰ ਕੌਂਸਲ ਵਾਲਿਆਂ ਨੇ ਅੱਜ ਚੁਕਾਤਾ ਤੇ ਅੱਗੇ ਤੋਂ ਫਿਰ ਇੱਦਾਂ ਹੀ ਰਹੂਗਾ ਜੀ, ਅੱਗੇ ਤੋਂ ਸਮਾਨ ਅੰਦਰ ਹੋਊਗਾ ਜੀ।
ਨਹੀਂ ਨਹੀਂ ਨਹੀਂ, ਇੱਦਾਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਜਾਂ ਨਗਰ ਕੌਂਸਲ ਵਾਲਿਆਂ ਨੂੰ ਵੀ ਜਿਹੜਾ ਕੰਮ ਕਰ ਰਹੇ ਨੇ ਠੀਕ ਕਰ ਰਹੇ ਨੇ?
ਹਾਂ, ਬਹੁਤ ਵਧੀਆ ਕੰਮ ਆ ਜੀ, ਬਾਕੀ ਤੁਹਾਡੀ ਵੀ ਵਧੀਆ ਗੱਲ ਆ ਵੀ ਤੁਸੀਂ ਕਰ ਰਹੇ ਹੋ, ਬਸ ਸਾਰਿਆਂ ਦਾ ਹੋਵੇ। ਮਤਲਬ ਦੇਖੋ ਹੁਣ ਲੋਕਾਂ ਨੇ ਜਿਵੇਂ ਬਾਹਰ ਘਿਰੀਆਂ, ਸਾਡੀਆਂ ਦੁਕਾਨਾਂ ਹੀ ਨਹੀਂ ਦਿਖਦੀਆਂ ਹੈਗੀਆਂ।
ਉਹੀ ਗੱਲ ਮੈਂ ਪਹਿਲਾਂ ਦੁਕਾਨਦਾਰਾਂ ਨਾਲ ਕਰਕੇ ਹਟਿਆ ਵੀ ਅੱਜ ਅੱਜ ਦਾ ਦਿਨ ਜੇ ਉਹ ਪਰੇ ਕਰਾਉਂਦੇ ਨੇ, ਤਕਰੀਬਨ ਮੇਰੇ ਖਿਆਲ ਕੱਲ੍ਹ ਦਾ ਦਿਨ ਉਹਨਾਂ ਨੇ ਕੱਟਣਾ ਨਹੀਂ ਹੈਗਾ, ਅਵਲਾ ਤਾਂ ਸ਼ਾਮ ਨੂੰ ਹੀ ਉਹ ਸਾਰਿਆਂ ਦਾ ਸਮਾਨ ਫਿਰ ਬਾਹਰ ਪਿਆ ਹੋਣਾ।
ਪਤਾ ਕੀ ਗੱਲ ਆ ਜੀ, ਇੱਦਾਂ ਵਾ ਹੁਣ ਜਿਵੇਂ ਆਹ ਜਗ੍ਹਾ ਮਿਲੀ ਹੋਈ ਆ ਫਾਲਤੂ, ਇਹ ਪਾਰਕਿੰਗ ਲਈ ਆ। ਜਿਵੇਂ ਮੰਨ ਲਓ ਹੁਣ ਜਿਵੇਂ ਸਾਰਿਆਂ ਦਾ ਸਮਾਨ ਬਹੁਤ ਜ਼ਿਆਦਾ ਬਾਹਰ ਆ, ਜਿਹਨਾਂ ਸਾਡੇ ਵਰਗਿਆਂ ਦਾ ਮਤਲਬ ਥੋੜ੍ਹਾ ਬਹੁਤਾ ਬਾਹਰ ਹੁੰਦਾ ਵਾ, ਅਤੇ ਕਈ ਵਾਰ ਨਹੀਂ ਦੁਕਾਨ ਦਿਖਦੀ ਹੈਗੀ।
ਕਿਸੇ ਨੂੰ ਦੇਖ ਕੇ ਰੱਖਦੇ ਆਪਾਂ ਸਮਾਨ ਅੰਦਰ?
ਨਹੀਂ ਰੱਖਦੇ ਜੀ ਗਾਹਕਾਂ ਦੇ, ਫਿਰ ਗਾਹਕ ਹੀ ਨਹੀਂ ਆਉਂਦਾ, ਪਤਾ ਅਗਲਾ ਦੁਕਾਨ ਬੰਦ ਆ ਜੀ।
ਨਹੀਂ, ਉਹਦਾ ਸ਼ਟਰ ਦੇਖ ਕੇ ਉਹਨਾਂ ਦੁਕਾਨ ਨੇ, ਗਾਹਕ ਨੇ ਸੜਕ ਤੇ ਸਮਾਨ ਪਿਆ ਦੇਖ ਕੇ ਥੋੜ੍ਹਾ ਆਉਣਾ ਹੈ।
ਅੱਜ ਕੱਲ੍ਹ ਤੁਹਾਨੂੰ ਪਤਾ ਜੀ ਮੋਬਾਇਲ ਹੁਣ ਬੋਰਡ ਲੱਗੇ ਹੁੰਦੇ ਆ, ਉੱਤੇ ਫੋਟੋ 'ਤੇ ਫੋਟੋ ਬਣੀ ਹੁੰਦੀ ਆ, ਉੱਤੇ ਸਮਾਨ ਦੇਖ ਕੇ ਅਗਲਾ ਆਉਂਦਾ, ਪੜ੍ਹਦਾ ਤਾਂ ਕੋਈ ਹੈ ਹੀ ਨਹੀਂ ਜੀ।
ਚਲੋ ਯਾਨੀ ਕਿ ਅੱਗੇ ਤੋਂ ਤਾਂ ਨਹੀਂ ਇਹ ਗੱਲ ਹੋਊਗੀ ਜੀ।
ਕੋਈ ਗੱਲ।
ਧੰਨਵਾਦ। ਆਹ ਤੁਸੀਂ ਦੇਖ ਸਕਦੇ ਹੋ ਦੁਸਹਿਰਾ ਗਰਾਊਂਡ ਦੇ ਕੋਲ ਮੇਨ ਦੁਕਾਨ ਦੇ ਸਾਹਮਣੇ ਆ ਦੁਸਹਿਰਾ ਗਰਾਊਂਡ ਦੇ ਜਿਹੜੇ ਕਰਮਚਾਰੀ ਨੇ, ਕਹਿੰਦੇ ਵੀ ਦੁਕਾਨਦਾਰ ਸਾਡਾ ਵੀ ਕਹਿਣਾ ਨਹੀਂ ਮੰਨ ਰਿਹਾ, ਨਾਲ ਹੋਰ ਮੁਲਾਜ਼ਮ ਵੀ ਨੇ, ਵੀ ਕਹਿੰਦਾ ਵੀ ਮੈਂ ਸਮਾਨ ਨਹੀਂ ਪਰੇ ਕਰਨਾ ਹੈਗਾ। ਹਾਂਜੀ ਵੀਰ ਜੀ, ਕੀ ਗੱਲ ਹੋਈ ਆ ਜੀ?
ਇਹੀ ਕਹਿੰਦਾ ਜੀ, ਕਹਿੰਦਾ ਮੈਂ ਠਹਿਰ ਕੇ ਕਰੂੰਗਾ, ਆਪਣੀ ਮਰਜ਼ੀ ਨਾਲ ਕਰੂੰਗਾ। ਇਹੀ ਅੱਜ ਤਾਂ ਇਹਨੇ ਇਹ ਕਿਹਾ ਵੀ ਸਮਾਨ ਚੱਕ ਲੈ, ਪਹਿਲਾਂ ਹੀ ਵਾਰਨਿੰਗ ਦਿੱਤੀ ਇਹਨੂੰ, ਇਹ ਸੁਣਦਾ ਨਹੀਂ, ਵੀਹ ਵਾਰੀ ਇਹਨੂੰ ਕਹਿ ਕੇ ਦੇਖ ਲਿਆ।
ਤੁਸੀਂ ਕੀ ਕਿਹਾ ਜੀ ਆ ਕੇ? ਜੇ ਪਹਿਲਾਂ ਵਾਰਨਿੰਗ ਦਿੱਤੀ ਆ, ਫਿਰ ਹੁਣ ਕਾਰਵਾਈ ਕਿਉਂ ਨਹੀਂ ਹੁੰਦੀ?
ਤਾਂ ਹੀ ਤਾਂ ਹੁਣ ਬਿੱਟੂ ਬਿੰਨੇ ਦਾ ਕਹਿੰਦਾ ਚੱਕ ਲਓ ਇਹਦਾ ਸਮਾਨ ਹੀ ਚੱਕ ਲਓ।
ਫਿਰ ਤੁਸੀਂ ਕਿਹਦੀ ਵੇਟ ਕਰਦੇ ਹੋ ਜੀ ਹੁਣ?
ਅਸੀਂ ਤਾਂ ਚੱਕ ਲੈਣਾ ਸਮਾਨ ਨੇ।
ਕਿਸੇ ਕਿਸੇ ਲੀਡਰ ਕਿ ਕਿਸੇ ਲੀਡਰ ਦੀ ਵੇਟ ਕਰਦੇ, ਫੋਨ ਆਵੇ ਵੀ ਸਮਾਨ ਛੱਡ ਦਈਏ?
ਨਹੀਂ ਨਹੀਂ ਨਹੀਂ, ਅਸੀਂ ਅਸੀਂ ਕਿਸੇ ਦੀ ਵੇਟ ਕਰਨੀ, ਜੇ ਨਹੀਂ ਚੱਕਦਾ ਅਸੀਂ ਚੱਕ ਕੇ ਵਿੱਚ ਸੁੱਟ ਲੈਣਾ ਗੱਡੀ ਦੇ।
ਗੱਲਬਾਤ ਕਰਦੇ ਹਾਂ ਜੀ ਇਹਨਾਂ ਨਾਲ ਵੀ ਇਹਨਾਂ ਦਾ ਕੀ ਕਹਿਣਾ। ਤੁਸੀਂ ਸਮਾਨ ਬਾਹਰ ਰੱਖਿਆ ਦੁਕਾਨ ਤੇ,
ਸਮਾਨ ਨੂੰ ਸਾਈਡ ਦੇ ਵਿੱਚ ਪਿਆ, ਮੂਹਰੇ ਤੇ ਹੈ ਨਹੀਂ ਗਾ, ਰੋਡ ਤੇ ਕਿੰਨਾ ਪਿੱਛੇ ਪਿਆ। ਹੁਣ ਮੇਰੇ ਕੋਲ ਆਇਆ, ਹੁਣ ਕਹਿੰਦਾ ਚੱਕ ਲਓ। ਮੈਂ ਕਿਹਾ ਮੁੰਡਾ ਰੋਟੀ ਖਾ ਕੇ ਆ ਰਿਹਾ, ਮੈਂ ਉਹਨੇ ਚੁਕਾ ਲੈਂਦੇ ਹਾਂ। ਹੁਣ ਇਸ ਤੋਂ ਬਾਅਦ ਕੋਈ ਗੱਲ ਮੈਂ ਨਾ ਬੋਲਿਆ, ਇਹਨਾਂ ਨੇ ਆਪਣੀ ਮਰਜ਼ੀ ਨਾਲ ਬੋਲੀ ਜਾਂਦਾ, ਵੀਹ ਵਾਰੀ ਕਿਹਾ।
ਦੁਕਾਨ ਤੇ ਤਾਂ ਹੈਗਾ, ਤੁਸੀਂ ਆਪ ਵੀ ਸਮਾਨ ਪਰੇ ਕਰ ਸਕਦੇ ਹੋ। ਰੱਖਣ ਤੋਂ ਪਹਿਲਾਂ ਵੀ ਦੇਖਣਾ ਸੀ ਸੜਕ ਦੇ ਉੱਤੇ ਸਮਾਨ ਪਿਆ।
ਸੜਕ ਤਾਂ ਬਹੁਤ ਉੱਧਰ ਆ, ਸੜਕ ਤੋਂ ਬਹੁਤ ਪਿੱਛੇ ਆ।
ਇਹਦੀ ਮਨਜ਼ੂਰੀ ਮਿਲੀ ਹੈ ਤੁਹਾਨੂੰ ਇੰਨੇ ਸਮਾਨ ਰੱਖਣ ਦੀ?
ਸਾਰੇ ਬਾਜ਼ਾਰ ਦੇ ਵਿੱਚ ਮੈਂ ਤਾਂ ਫਿਰ ਵੀ ਸਾਈਡ 'ਚ ਬੈਠਾ ਵਾ।
ਹੁਣ ਆਪਾਂ ਬਾਜ਼ਾਰ 'ਚ ਇੱਕ ਬੰਦਾ ਖੂਹ 'ਚ ਛਾਲ ਮਾਰਦਾ, ਉਹਨੂੰ ਦੇਖ ਕੇ ਆਪਾਂ ਵੀ ਛਾਲ ਮਾਰਾਂਗੇ।
ਮੈਂ ਤਾਂ ਫਿਰ ਵੀ ਸਾਈਡ ਦੇ ਵਿੱਚ ਆ, ਰੋਡ ਦੇਖੋ ਕਿੱਥੇ ਆ, ਮੇਰਾ ਸਮਾਨ ਦੇਖੋ ਕਿੱਥੇ ਆ।
ਦੇਖ ਸਕਦੇ ਹੋ ਤੁਸੀਂ ਆਹ ਸੜਕ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਦਿਖਾਉਣੇ, ਕਹਿੰਦਾ ਮੈਂ ਬਹੁਤ ਸਾਈਡ ਤੇ ਬੈਠਾ ਆ ਸਮਾਨ ਲੈ ਕੇ, ਆਹ ਸੜਕ ਆ ਤੇ ਆਹ ਸਮਾਨ ਪਿਆ ਆ। ਆਹ ਤੁਸੀਂ ਦੇਖ ਸਕਦੇ ਹੋ ਵੀ ਆਹ ਕਹਿੰਦਾ ਮੈਂ ਆਪਣਾ ਦੁਕਾਨ ਦੇ ਅੰਦਰ ਸਮਾਨ ਰੱਖਿਆ ਹੋਇਆ ਸਾਈਡ ਤੇ, ਕਹਿੰਦਾ ਠੀਕ ਆ ਜੀ, ਸੜਕ ਦੇ ਉੱਤੇ ਸਮਾਨ ਨਹੀਂ ਹੈਗਾ। ਜਾਂ ਤਾਂ ਫਿਰ ਮੈਨੂੰ ਲੱਗਦਾ ਵੀ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਜਾਂ ਤਾਂ ਫਿਰ ਉਹਨਾਂ ਨੂੰ ਨਹੀਂ ਕੁਛ ਪਤਾ ਹੈਗਾ ਵੀ ਹਾਂ ਜੀ ਸੜਕ ਤੇ ਸਮਾਨ ਪਿਆ ਕਿ ਜਾਂ ਸੜਕ ਦੇ ਬਾਹਰ ਪਿਆ, ਦੁਕਾਨਦਾਰ ਨੂੰ ਵੱਧ ਪਤਾ ਆ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ ਸਮਾਨ ਲੈ ਕੇ ਚੱਲੇ ਆ, ਸਿਰਫ ਇਸ ਗੱਲ ਕਰਕੇ ਵੀ ਉਹਨਾਂ ਨੇ ਕਹਿਣਾ ਨਹੀਂ ਮੰਨਿਆ ਸਾਡਾ, ਕਹਿੰਦੇ ਕਹਿੰਦੇ ਵੀ ਉਹਨੇ ਸਾਡਾ ਕਹਿਣਾ ਨਹੀਂ ਮੰਨਿਆ, ਅਸੀਂ ਉਹਨੂੰ ਪਿਆਰ ਨਾਲ ਕਿਹਾ ਤੇ ਉਹ ਕਹਿੰਦਾ ਵੀ ਮੇਰਾ ਸਮਾਨ ਇੱਥੇ ਹੀ ਪਿਆ ਰਹੂਗਾ, ਵੀ ਮੈਂ ਸਮਾਨ ਨਹੀਂ ਪਰੇ ਕਰਨਾ ਹੈਗਾ। ਹੁਣ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਵੀ ਸਮਾਨ ਜਿਹੜਾ ਉਹਨਾਂ ਦਾ ਚੱਕਣ ਲੱਗੇ ਹੋਏ ਨੇ, ਉਹ ਚੱਕ ਕੇ ਗੱਡੀ ਦੇ ਵਿੱਚ ਰੱਖਣ ਲੱਗੇ ਹੋਏ ਨੇ।
ਚੱਕ ਲੈ ਪੁੰਨੂ ਸਾਰੇ ਚੱਕ ਫਿਰ ਲੈ ਜਾਓ ਕਹਿੰਦਾ, ਚੱਕ ਕੇ ਜੋ ਆਵੇ ਕਹਿੰਦਾ ਜੀ।
ਬਾਈ ਕੀ ਕੀ ਗੱਲ ਹੋਈ ਹੈ ਜੀ ਹੁਣ ਜੀ? ਦੁਕਾਨਦਾਰ ਕੀ ਸਮਾਨ ਚੱਕ ਕੇ ਲੈ ਜਾਓ ਕਹਿੰਦਾ?
ਚੱਕ ਲੈ ਜਾਓ, ਚੱਕ ਚੱਕ ਕੇ ਲੈ ਜਾਓ ਕਹਿੰਦਾ।
ਕਾਹ ਤੋਂ ਇਹ ਇਸ ਇਸ ਗੱਲੋਂ ਕਿਉਂ ਕਹਿ ਰਿਹਾ ਵੀ ਚੱਕ ਕੇ ਲੈ ਜਾਓ?
ਪਤਾ ਨਹੀਂ ਹੁਣ ਇਹਨੂੰ ਪਤਾ ਹੋਊ ਕਿਉਂ ਕਹਿੰਦਾ ਜੀ।
ਵੀਰ ਤੁਸੀਂ ਫਿਰ ਇਹ ਤੁਸੀਂ ਇਹ ਵਾਰਨਿੰਗ ਕਾਹਤੋਂ ਯੂਜ਼ ਕੀਤੀ ਹੈ ਵੀ ਸਮਾਨ ਚੱਕ ਕੇ ਲੈ ਜਾਓ?
ਮੇਰੀ ਗੱਲ ਸੁਣੋ, ਜਦੋਂ ਮੈਂ ਬਾ- ਬਾਹਰ ਗਿਆ ਸਮਾਨ ਚੱਕਣ ਲਈ, ਅੰਦਰ ਰੱਖਣ ਲਈ, ਉਹ ਚੱਕ ਕੇ ਗੱਡੀਆਂ 'ਚ ਪਾਉਣ ਲੱਗਿਆ। ਜਦੋਂ ਮੈਂ ਬਾਹਰ ਗਿਆ ਸਮਾਨ ਚੱਕਣ ਲਈ, ਜਦੋਂ ਮੈਂ ਆਪਣਾ ਸਮਾਨ ਚੱਕ ਰਿਹਾ, ਚੱਕ ਕੇ ਹੁਣ ਗੱਡੀਆਂ 'ਚ ਪਾਉਣ ਲੱਗਿਆ ਸਮਾਨ ਨੂੰ, ਕਿਉਂ ਪਾ ਰਿਹਾ? ਮੈਂ ਤਾਂ ਚੱਕਣ ਗਿਆ ਵਾ ਨਾ।
ਹੁਣੇ ਹੁਣੇ ਆਇਆ ਇੱਕ ਮਿੰਟ, ਅਗਲੇ ਨੂੰ ਜਾਂ ਪਹਿਲੇ ਕਹੋ ਕਿ ਭਾਈ ਮੈਂ ਸਮਾਨ ਚੱਕਣ ਲੱਗਿਆ ਵਾ।
ਇਹ ਤਾਂ ਵੀਰੇ ਪਹਿਲਾਂ ਦੱਸਣ ਦੀ ਲੋੜ ਨਹੀਂ ਹੁੰਦੀ ਭਰਾ ਜੀ, ਇਹ ਤਾਂ ਆਪਾਂ ਨੂੰ ਵੀ ਪਤਾ ਵੀ ਸੜਕ ਦੇ ਉੱਤੇ ਸਮਾਨ ਪਿਆ, ਵੀ ਇਹ ਕਾਨੂੰਨ ਦੇ ਅਦਾਰੇ ਦੇ ਵਿੱਚ ਨਹੀਂ ਹੈਗਾ ਸਮਾਨ ਰੱਖਣਾ ਸੜਕ ਦੇ ਉੱਤੇ।
ਉਹ ਰੋਡ ਦੇ ਨਾਲ ਸਾਰਾ ਰੇਹੜੀਆਂ ਲੱਗਿਆ ਵਾ, ਉਹਨਾਂ ਨੂੰ ਪਹਿਲੇ ਬੰਦ ਕਰਾਵੇ ਤਾਂ।
ਕਿਸੇ ਨੂੰ ਦੇਖ ਕੇ ਤੁਸੀਂ ਫਿਰ ਉਹੀ ਗੱਲ ਕਰਤੀ, ਕਿਸੇ ਨੂੰ ਦੇਖ ਕੇ ਖੂਹ 'ਚ ਛਾਲ ਮਾਰੋਗੇ ਤੁਸੀਂ?
ਮੇਰਾ ਤਾਂ ਸਾਈਡ ਦੇ ਵਿੱਚ ਪਿਆ ਵਾ ਮੇਰਾ ਸਾਈਡ
ਫਿਰ ਤੁਸੀਂ ਉਹਨਾਂ ਨਾਲ ਆਰਗੂਮੈਂਟ ਕਿਉਂ ਕਰ ਰਹੇ ਹੋ ਫਿਰ?
ਆਹ ਸਮਾਨ ਜਿੱਥੋਂ ਚੱਕ ਕੇ ਲੈ ਕੇ ਜਾ ਰਹੇ, ਦੇਖੋ ਪਹਿਲੇ ਕਿੱਧਰ ਸਮਾਨ ਪਿਆ ਨਹੀਂ ਪਿਆ, ਰੋਡ 'ਤੇ ਕਿੱਥੇ ਪਿਆ ਤੇ ਸਮਾਨ ਕਿੱਧਰ ਪਿਆ ਵਾ। ਹੁਣ ਆਹ ਬਾਜ਼ਾਰ ਦੇ ਸਾਰੀ ਰੇਹੜੀਆਂ ਮੂਹਰੇ ਖੜਾ ਵਾ, ਉਹਨਾਂ ਕੋਲ ਗਿਆ ਨਹੀਂ।
ਸਾਰੇ ਬਾਜ਼ਾਰ ਨੂੰ ਸਫਾਈ ਕਰ ਰਹੇ ਨੇ ਜੀ, ਸਾਰੇ ਬਾਜ਼ਾਰ ਦੀ ਸਫਾਈ ਕਰਾ ਰਹੇ।
ਮੇਰਾ ਸਮਾਨ ਪਿੱਛੇ ਪਿਆ ਵਾ, ਸਮਾਨ ਰੋਡ ਤੋਂ ਬਹੁਤ ਪਿੱਛੇ ਪਿਆ, ਕਿੰਨੇ ਫੁੱਟ ਪਿੱਛੇ ਪਿਆ ਇਹ ਵੀ ਤੁਸੀਂ ਦੇਖ ਲਓ। ਉਹ ਦੇਖ ਲਓ, ਰੋਡ ਦੇਖ ਲਓ ਕਿੰਨੇ ਕੈਮਰੇ ਮੇਰੇ ਕੋਲ ਵੀ ਲੱਗਿਆ ਵਾ, ਸਾਰਾ ਕੁਛ ਉੱਥੇ ਦਿਖਦਾ ਮੇਰਾ ਸਮਾਨ ਕਿੱਥੇ ਆ ਤੇ ਰੋਡ ਕਿੱਥੇ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ ਸਰਕਾਰ ਨੂੰ ਕੀ?
ਨਹੀਂ, ਸਰਕਾਰ ਨੂੰ ਅਸੀਂ ਕੀ ਕਹਿਣਾ, ਜਿਹੜੇ ਜਿੱਥੇ ਜਾਮ ਲੱਗਿਆ ਪਹਿਲੇ ਉਹਨਾਂ ਨੂੰ ਸਫਾਈ ਕਰਾਓ ਨਾ, ਜਿੱਥੇ ਜਾਮ ਨਹੀਂ ਲੱਗਿਆ ਕੋਈ ਦਿੱਕਤ ਨਹੀਂ ਆ ਉੱਥੇ ਨਾ ਸਫਾਈ ਕਰਾਓ। ਕਹਿਣ ਦਾ ਮੇਰਾ ਮਤਲਬ ਇਹੀ ਆ।
ਧੰਨਵਾਦ ਜੀ। ਕਿਉਂਕਿ ਜਿਹੜੇ ਕਾਨੂੰਨ ਆ ਸਾਰਿਆਂ ਲਈ ਇੱਕੋ ਬਰਾਬਰ ਆ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਹੈਗਾ। ਉਹੀ ਗੱਲ ਕਰਕੇ ਹਟਿਆ, ਕਹਿੰਦੇ ਵੀ ਸਾਰਿਆਂ ਨੂੰ ਕਿਹਾ ਵੀ ਆਪਣੇ ਵੀ ਕੋਈ ਵੀ ਜਾਣੀ ਕਿ ਸੜਕ ਦੇ ਉੱਤੇ ਕੋਈ ਰੇਹੜੀ ਫੜੀ ਜਾਂ ਕੁਛ ਨਾ ਲਾਵੇ, ਸਮਾਨ ਪਰੇ ਕਰ ਲੈਂਦੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ ਹੁਣ ਜਿਵੇਂ ਨਗਰ ਕੌਂਸਲ ਵਾਲੇ ਆਏ ਨੇ ਭਰਾ ਜੀ ਸਮਾਨ ਪਰੇ ਕਰਾਉਣ ਜੀ?
ਤੇ ਵਧੀਆ ਗੱਲ ਆ ਜੀ, ਇਹ ਤਾਂ ਕਰਾਉਣਾ ਵੀ ਚਾਹੀਦਾ ਜੀ। ਪਰ ਜਿਹੜਾ ਰੋਡ ਤੇ ਜ਼ਿਆਦਾ ਲਾਉਂਦਾ ਉਹਦੇ ਲਈ ਨੁਕਸਾਨ ਹੈ ਤਾਂ।
ਕਰਾਉਣਾ ਚਾਹੀਦਾ ਜੀ। ਆਪਾਂ ਵੀ ਤਕਰੀਬਨ ਰੋਡ ਦੇ ਉੱਤੇ ਹੀ ਆ ਜੇ ਸੋਚਿਆ ਦੇਖਿਆ ਜਾਵੇ।
ਨਹੀਂ ਬਹੁਤ ਇਹ ਤਾਂ ਹਟ ਕੇ ਆ ਵੈਸੇ ਜੇ ਦੇਖਿਆ ਜਾਵੇ ਤਕਰੀਬਨ ਦੇ ਹਿਸਾਬ ਨਾਲ। ਇਹ ਰੋਡ ਕਹਿਣ ਦਾ ਮਤਲਬ ਰੋਡ ਜਿਹੜਾ ਹੁੰਦਾ ਰੋਡ ਉਹ ਪੂਰਾ ਰੋਡ ਹੁੰਦਾ, ਇਹ ਰੋਡ ਤੋਂ ਬਹੁਤ ਹਟ ਕੇ ਆ। ਇੱਕ ਚੀਜ਼ ਦੇਖਿਆ ਜਾਵੇ ਜਿੰਨਾ ਤੁਸੀਂ ਕਹਿੰਦੇ ਕੋਈ ਨਹੀਂ, ਜਿੰਨਾ ਹੋਰ ਕਰ ਸਕਦੇ ਅਸੀਂ ਹੋਰ ਕਰ ਸਕਦੇ ਹਾਂ, ਇੱਦਾਂ ਕੋਈ ਗੱਲ ਨਹੀਂ ਹੈਗੀ। ਬਾਕੀ ਇੱਕ ਗੱਲ ਇਹ ਆ ਵੀ ਨਗਰ ਕੌਂਸਲ ਨੂੰ ਪਰਚੀ ਵੀ ਦੇਈ ਦੀ ਹੈ ਦੋ ਸੌ ਰੁਪਏ ਦੀ, ਇਹ ਵੀ ਚੀਜ਼ ਆ ਨਾ।
ਅੱਛਾ ਜੀ।
ਉਹ ਗੱਲ ਨਹੀਂ ਹੈਗੀ, ਆਪਾਂ ਕਿਸੇ ਨੂੰ ਕਦੇ ਕਿਹਾ ਨਹੀਂ ਵੀ ਤੁਸੀਂ ਪਰਚੀ ਕੱਟਣਾ ਜਾਂ ਕਿੱਦਾਂ ਕਰ ਰਹੇ ਹੋ, ਕਿਉਂਕਿ ਸਾਡੇ ਕੋਲ ਨਗਰ ਕੌਂਸਲ ਵਾਲੇ ਜਿਹੜੇ ਸਫਾਈ ਸੇਵਕ ਵੀ ਆਉਂਦੇ ਨੇ।
ਇਹਦਾ ਮਤਲਬ ਵੀ ਜੇ ਆਪਾਂ ਪਰਚੀ ਦਿੰਦੇ ਆ ਤਾਂ ਫਿਰ ਖੜਨ ਦੀ ਦਿੰਦੇ ਆ ਨਾ?
ਨਹੀਂ ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ। ਇਹ ਮਤਲਬ ਨਹੀਂ ਆਪਾਂ ਜੇ ਦੋ ਸੌ ਦੀ ਪਰਚੀ ਦਿੰਦੇ ਹਾਂ ਇਹਦਾ ਮਤਲਬ ਵੀ ਆਪਣੀ ਸਾਰੀ ਸੜਕ ਸਾਰੀ ਸੜਕ ਆਪਣੀ ਹੋਊਗੀ, ਇਹ ਨਹੀਂ ਹੈਗਾ। ਜਿੰਨਾ ਕਾਨੂੰਨ ਦੇ ਮੁਤਾਬਿਕ ਜਿੰਨਾ ਕੁ ਹੈਗਾ ਆਪਾਂ ਉਨਾ ਕੁ ਆਪਾਂ ਜਗ੍ਹਾ ਰੱਖ ਸਕਦੇ ਹਾਂ, ਠੀਕ ਹੈ ਜੀ। ਬਾਕੀ ਇਹ ਗੱਲ ਆ ਜਿਹਨੇ ਜਿੰਨੇ ਵੀ ਨਗਰ ਕੌਂਸਲ ਵਾਲੇ ਵੀਰ ਭੈਣਾਂ ਜਿਹੜੇ ਆਉਂਦੇ ਨੇ ਸਾਡੇ ਕੋਲ, ਸਾਡੇ ਕੋਲ ਛੱਕ ਕੇ ਜਾਂਦੇ ਨੇ ਸ਼ਰਧਾਈ, ਅਸੀਂ ਉਹਨਾਂ ਦਾ ਕੋਈ ਪੈਸਾ ਨਹੀਂ ਲੈਂਦੇ, ਇਹ ਵੀ ਇੱਕ ਚੀਜ਼ ਹੈ ਸਾਡੀ।
ਨਹੀਂ, ਪੈਸਾ ਤੁਸੀਂ ਨਹੀਂ ਲੈਂਦੇ, ਕਿਉਂ ਨਹੀਂ ਦਿੰਦੇ ਹੈਗੇ?
ਅਸੀਂ ਲੈਂਦੇ ਨਹੀਂ ਹੈਗੇ, ਇਹ ਸੇਵਾ ਹੀ ਆ ਮਹਾਰਾਜ, ਮਹਾਰਾਜ ਦੀ ਸੇਵਾ ਹੀ ਕਰਦੇ ਹਾਂ ਅਸੀਂ।
ਕਿਉਂ ਨਹੀਂ ਲੈਂਦੇ ਫਿਰ ਪੈਸੇ? ਨਹੀਂ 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 ਫਿਰ ਸਰਕਾਰੀ ਮੁਲਾਜ਼ਮਾਂ ਤੋਂ ਪੈਸੇ ਨਹੀਂ ਲੈਂਦੇ ਵੀ ਕੱਲ੍ਹ ਨੂੰ ਤੁਹਾਨੂੰ ਤੰਗ ਨਾ ਕਰਨ ਤਾਂ ਨਹੀਂ ਲੈਂਦੇ ਹੈਗੇ?
ਅਸੀਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ ਜੀ, ਤੰਗ ਕਰਨ ਵਾਲੀ ਗੱਲ ਹੀ ਨਹੀਂ ਹੈਗੀ। ਤੰਗ ਕਿਹਨੇ ਕਰਨਾ ਸਾਨੂੰ? ਮਹਾਰਾਜ ਕਰਨਗੇ ਤੰਗ ਕਰਨਗੇ, ਸਾਨੂੰ ਬੰਦਾ ਕੋਈ ਤੰਗ ਹੀ ਨਹੀਂ ਕਰ ਸਕਦਾ, ਮਹਾਰਾਜ ਤੋਂ ਡਰਦੇ ਹਾਂ ਜੀ ਅਸੀਂ।
ਠੀਕ ਠੀਕ ਹੈ, ਧੰਨਵਾਦ।
ਬਾਈ ਇਹ ਗੱਲ ਬੇਨਤੀ ਹੈ ਜੀ।
ਅੱਜ ਗੱਲਬਾਤ ਕਰਦੇ ਹਾਂ ਨਗਰ ਕੌਂਸਲ ਦੇ ਜਿਹੜੇ ਸਾਡੇ ਸੈਨੇਟਰੀ ਇੰਸਪੈਕਟਰ ਨੇ ਵੀ ਜਿਹੜਾ ਅੱਜ ਉਹਨਾਂ ਨੇ ਇਹ ਕਾਰਜ ਕੀਤਾ, ਵਧੀਆ ਕਾਰਜ ਕਹਾਂਗੇ, ਉਹਦਾ ਇਸ ਬਾਰੇ ਕੀ ਕਹਿਣਾ? ਹਾਂਜੀ ਸਰ, ਨਮਸਕਾਰ।
ਨਮਸਕਾਰ ਜੀ।
ਸਰ, ਅੱਜ ਨਗਰ ਕੌਂਸਲ ਨੇ ਦੇਖਿਆ ਗਿਆ ਵੀ ਜਿਹੜਾ ਸ਼ਹਿਰ ਦੇ ਵਿੱਚੋਂ ਕਈਆਂ ਦਾ ਸਮਾਨ ਜਿਹੜਾ ਸੀਗਾ ਬਾਹਰ ਪਿਆ ਵੀ ਉਹਨੂੰ ਪਰੇ ਕਰਾਇਆ ਗਿਆ, ਉਹਦੇ ਬਾਰੇ ਤੁਹਾਡੇ ਕੀ ਕਹਿਣਾ ਜੀ?
ਅੱਜ ਈਓ ਸਾਹਿਬ ਨੇ ਡਿਊਟੀ ਲਗਾਈ ਸੀ ਵੀ ਸ਼ਹਿਰ ਦੇ ਵਿੱਚ ਜਿੰਨਾ ਵੀ ਦੁਕਾਨਾਂ ਦੇ ਬਾਹਰ ਸਮਾਨ ਨਜਾਇਜ਼ ਤੌਰ 'ਤੇ ਰੱਖਿਆ ਵੀ ਉਹਨੂੰ ਅੰਦਰ ਕਰਾਇਆ ਜਾਵੇ, ਤਾਂ ਜੋ ਲੋਕਾਂ ਲਈ ਆਉਣ ਆਵਾਜਾਈ ਵਿੱਚ ਕੋਈ ਦਿੱਕਤ ਨਾ ਆਵੇ। ਇਸ ਕਰਕੇ ਅੱਜ ਸ਼ਹਿਰ ਦੁਕਾਨਦਾਰਾਂ ਨੂੰ ਵਾਰਨਿੰਗ ਦਿੱਤੀ ਗਈ ਆ ਅਤੇ ਉਸ ਤੋਂ ਕੱਲ੍ਹ ਤੋਂ ਬਾਅਦ 'ਚ ਜਿਹੜੀ ਅਗਲੀ ਕਾਨੂੰਨੀ ਕੋਈ ਕਾਰਵਾਈ ਕਰਾਂਗੇ ਜੀ।
ਕਈ ਵਾਰ ਦੇਖਿਆ ਜਾਂਦਾ ਜੀ, ਦੁਕਾਨਦਾਰ ਇੱਕ ਵਾਰ ਤਾਂ ਕਹਿਣ 'ਤੇ, ਜਿਵੇਂ ਤੁਸੀਂ ਕਹਿੰਦੇ ਅੱਜ ਵਾਰਨਿੰਗ ਦਿੱਤੀ ਗਈ ਆ, ਵੀ ਇੱਕ ਵਾਰੀ ਕਹਿਣ 'ਤੇ ਸਮਾਨ ਅੰਦਰ ਕਰ ਲੈਂਦੇ ਆ, ਦੁਬਾਰਾ ਫੇਰ ਉਹੀ ਬਾਜ਼ਾਰ ਦਾ ਹਾਲ ਰਹਿੰਦਾ। ਤੁਸੀਂ ਸਵੇਰੇ ਬਾਜ਼ਾਰ ਦੇਖੋ ਅਤੇ ਦੁਪਹਿਰ ਨੂੰ ਬਾਜ਼ਾਰ ਦੇਖੋ, ਸਵੇਰੇ ਤਾਂ ਚਾਹੇ ਚਾਰ ਗੱਡੀਆਂ ਲੰਘਾ ਲਓ, ਜੇ ਦੁਪਹਿਰ ਨੂੰ ਦੇਖਿਆ ਜਾਵੇ ਤਾਂ ਤੁਰ ਕੇ ਲੰਘਣਾ ਵੀ ਮੁਸ਼ਕਲ ਹੋ ਜਾਂਦਾ, ਕਿਉਂਕਿ ਵੀ ਇੰਨਾ ਜ਼ਿਆਦਾ ਇੱਕ ਤਾਂ ਆਵਾਜਾਈ ਹੁੰਦੀ ਆ, ਲੋਕਾਂ ਦਾ ਲੰਘਣਾ ਵੀ ਹੁੰਦਾ ਗੱਡੀਆਂ ਲੈ ਕੇ, ਕਾਰਾਂ ਲੈ ਕੇ। ਇੱਕ ਦੁਕਾਨਦਾਰਾਂ ਨੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਦੋਨੇ ਪਾਸਿਓਂ ਸਮਾਨ ਰੱਖ ਕੇ, ਜਾਣੀ ਕਿ ਦੁਕਾਨਾਂ ਮੂਹਰਿਓਂ ਮੱਲੀਆਂ ਹੋਈਆਂ ਕਹਿ ਸਕਦੇ ਹਾਂ ਵੀ ਕਬਜ਼ੇ ਕੀਤੇ ਹੋਏ ਨੇ ਨਜਾਇਜ਼। ਠੀਕ ਆ ਜੀ, ਇਹ ਇੱਦਾਂ ਹੀ ਨਿਰੰਤਰ ਕਾਰਵਾਈ ਜਾਰੀ ਰਹੂਗੀ ਜਾਂ ਅੱਗੇ ਤੋਂ ਉਹਨਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਵੀ ਬਣੂਗੀ?
ਹੁਣ ਡੇਲੀ ਬੰਦੇ ਦੀ ਅਸੀਂ ਡਿਊਟੀ ਲਾ ਤੀ ਮੁਲਾਜ਼ਮਾਂ ਦੀ, ਅਤੇ ਬਾਕੀ ਦੁਕਾਨਦਾਰ ਵੀਰਾਂ ਨੂੰ ਵੀ ਅਸੀਂ ਅਪੀਲ ਆ ਵੀ ਦੁਕਾਨ ਦੇ ਬਾਹਰ ਸਮਾਨ ਨਾ ਰੱਖਣ, ਅਤੇ ਤਾਂ ਕਿ ਲੋਕਾਂ ਨੂੰ ਜਿਹੜੀ ਆਵਾਜਾਈ ਵਿੱਚ ਦਿੱਕਤ ਨਾ ਆਵੇ। ਅਤੇ ਸਾਡੀ ਬਾਕੀ ਜੋ ਨਹੀਂ ਮੰਨੂਗਾ ਤਾਂ ਫਿਰ ਉਹ 'ਤੇ ਅਗਲੀ ਜਿਹੜੀ ਕਾਰਵਾਈ ਆ ਜੋ ਵੀ ਹੋਊਗੀ ਸਰਕਾਰ ਵੱਲੋਂ ਕੀਤੀ ਜਾਊਗੀ।
ਅੱਜ ਇੱਕ ਦੁਕਾਨਦਾਰ ਨੇ ਤੁਹਾਡੇ ਕਰਮਚਾਰੀਆਂ ਨਾਲ ਕੁਛ ਬਦਤਮੀਜ਼ੀ ਵੀ ਪੇਸ਼ ਕੀਤੀ ਆ, ਉਹ ਕਹਿਣ ਲੱਗੇ ਹੋਏ ਸੀ ਉਹਨੂੰ ਸਮਾਨ ਅੰਦਰ ਕਰੋ, ਅਤੇ ਉਹਨਾਂ ਨਾਲ ਕੁਛ ਗਲਤ ਲਿਹਾਜ਼ੇ ਨਾਲ ਉਹ ਬੋਲਿਆ, ਉਹ ਕਹਿੰਦਾ ਮੈਂ ਸਮਾਨ ਅੰਦਰ ਕਰਨਾ ਨਹੀਂ ਹੈਗਾ, ਅਤੇ ਤੁਹਾਡੇ ਕਰਮਚਾਰੀ ਸਮਾਨ ਵੀ ਚੱਕ ਕੇ ਲੈ ਕੇ ਆਏ ਨੇ। ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹ ਸਵੇਰੇ ਈਓ ਸਾਹਿਬ ਨਾਲ ਗੱਲ ਕਰਾਂਗੇ ਜੀ, ਉਹਨਾਂ ਦੇ ਧਿਆਨ 'ਚ ਲਾਵਾਂਗੇ ਅਤੇ ਜਿਹੜੀ ਬਣਦੀ ਕਾਰਵਾਈ ਆ ਅਤੇ ਉਹ ਕੀਤੀ ਜਾਊਗੀ।
ਅਤੇ ਅੱਗੇ ਤੋਂ ਜਾਣੀ ਕਿ ਨਿਰੰਤਰ ਤੁਹਾਡੀ ਇਹ ਜਿਹੜੀ ਕਾਰਵਾਈ ਜਾਰੀ ਰਹੂਗੀ ਜੀ ਇਸ ਤਰ੍ਹਾਂ ਹੀ?
ਬਿਲਕੁਲ, ਡੇਲੀ ਸ਼ਹਿਰ ਦੇ ਵਿੱਚ ਸਾਡੀ ਜਿਹੜੀ ਟੀਮ ਜਾਊਗੀ ਅਤੇ ਜੋ ਵੀ ਨਜਾਇਜ਼ ਤੌਰ 'ਤੇ ਸਮਾਨ ਬਾਹਰ ਰੱਖਿਆ ਜਾਊਗਾ ਤਾਂ ਚੱਕਿਆ ਨਾਲ ਦੀ ਨਾਲ ਉਹ ਜ਼ਬਤ ਕੀਤਾ ਜਾਊਗਾ। ਉਸ ਮੇਰੀ ਬੇਨਤੀ ਆ ਦੁਕਾਨਦਾਰ ਵੀਰਾਂ ਨੂੰ ਵੀ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਅੰਦਰ ਹੀ ਰੱਖਣ, ਜੋ ਇੱਕ ਲਾਈਨ ਅਸੀਂ ਲਾਈ ਹੋਈ ਆ ਉਹਦੇ ਅੰਦਰ ਰੱਖਣ ਤਾਂ ਬਹੁਤ ਬਹੁਤ ਧੰਨਵਾਦ ਹੋਊਗਾ।
ਰੇਹੜੀ ਫੜੀਆਂ ਵਾਲਿਆਂ ਵਾਸਤੇ ਵੀ ਨਗਰ ਕੌਂਸਲ ਨੇ ਕੋਈ ਜਗ੍ਹਾ ਅਲਾਟ ਕੀਤੀ ਹੈ ਵੀ ਜਿੱਥੇ ਰੇਹੜੀਆਂ ਖੜ੍ਹਾਈਆਂ ਜਾਣ, ਕਿਉਂਕਿ ਬਾਜ਼ਾਰਾਂ ਦੇ ਵਿੱਚ ਰੇਹੜੀਆਂ ਵੀ ਬਹੁਤ ਖੜ੍ਹਦੀਆਂ ਨੇ, ਉਹਨਾਂ ਨਾਲ ਵੀ ਆਵਾਜਾਈ ਦੇ ਵਿੱਚ ਵਿਘਨ ਪੈਂਦਾ। ਜੇ ਨਗਰ ਕੌਂਸਲ ਵੱਲੋਂ ਇਹਨਾਂ ਨੂੰ ਕੁਛ ਜਗ੍ਹਾ ਅਲੱਗ ਤੋਂ ਦਿੱਤੀ ਜਾਵੇ, ਕਿਉਂਕਿ ਨਗਰ ਕੌਂਸਲ ਪਰਚੀ ਤਾਂ ਇਹਨਾਂ ਦੀ ਕੱਟਦੀ ਹੋਈ ਜੀ ਰੇਹੜੀ ਵਾਲਿਆਂ ਦੀ, ਅਤੇ ਜੇ ਉਹੀ ਅਲੱਗ ਤੋਂ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਕੁਛ, ਉਹਦੇ ਨਾਲ ਵੀ ਫਰਕ ਪੈ ਸਕਦਾ ਜੀ ਆਵਾਜਾਈ ਦੇ ਵਿੱਚ।
ਉਹ ਵੀ ਅਸੀਂ ਆਪਣੇ ਸਾਡੇ ਈਓ ਸਾਹਿਬ ਨਾਲ ਹੀ ਗੱਲਬਾਤ ਕਰਾਂਗੇ, ਜਿੱਥੇ ਵੀ ਜਗ੍ਹਾ ਨਗਰ ਕੌਂਸਲ ਦੀ ਹੈਗੀ ਆ ਅਤੇ ਉਹ ਪਈ ਅਤੇ ਉਹ ਇਹਨਾਂ ਨਾਲ ਰੇਹੜੀ ਵਾਲੇ ਨਾਲ ਵਿਚਾਰ ਕਰਕੇ ਉਹ ਸੈੱਟ ਕਰ ਦਾਂਗੇ ਕੰਮ।
ਠੀਕ ਹੈ ਜੀ, ਧੰਨਵਾਦ ਜੀ।